ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Rozana Postman ਦੇ ਨਾਲ ਤੇ ਅੱਜ ਦੀ ਅਹਿਮ ਖਬਰ ਨਸ਼ਿਆਂ ਨਾਲ ਜੁੜੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਮੁਹਿੰਮਾਂ ਚਲਾਉਣ ਦੇ ਬਾਵਜੂਦ ਵੀ ਇਹ ਚਿੱਟੇ ਰੂਪੀ ਦੈਂਤ ਦਾ ਕੰਮ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਿੰਡ ਝੋਕ ਹਰੀਹਰ, ਜੋ ਫਿਰੋਜ਼ਪੁਰ ਦੇ ਨਜ਼ਦੀਕ ਦਾ ਹੈ, ਉੱਥੇ ਇੱਕ ਵਿਅਕਤੀ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਸੱਤ ਧੀਆਂ ਦਾ ਬਾਪ ਸੀ। ਪੰਜਾਬ ਸਰਕਾਰ ਵੱਲੋਂ ਵਿੱਢੀ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਉਸ ਵੇਲੇ ਠੇਸ ਪਹੁੰਚੀ ਜਦੋਂ ਨਸ਼ੇ ਦੇ ਸੌਦਾਗਰ ਇਸ ਚਿੱਟੇ ਰੂਪੀ ਦੈਂਤ ਨਾਲ ਇੱਕ ਵਿਅਕਤੀ ਦੀ ਜਾਨ ਲੈਣ ਵਿੱਚ ਸਫਲ ਹੋ ਗਏ। ਮ੍ਰਿਤਕ ਸੱਤ ਧੀਆਂ ਦਾ ਬਾਪ ਸੀ। ਪਿੰਡ ਝੋਕ ਹਰੀਹਰ ਦੇ ਲੋਕਾਂ ਅਤੇ ਇਲਾਕਾ ਨਿਵਾਸੀਆਂ ਨੇ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਨਸ਼ਿਆਂ ਵਿਰੁੱਧ ਹੋਰ ਸਖਤ ਸਟੈਂਡ ਲੈਣ ਦੀ ਗੁਹਾਰ ਲਗਾਈ।
ਮਾਤਾ ਜੀ, ਕੀ ਗੱਲ ਕੀ ਹੋਈ ਹੈ?
ਗੱਲ ਪੁੱਤ ਇਹ ਹੋਈ ਹੈ, ਚਿੱਟਾ ਪੀਂਦੇ ਸੀ। ਹਾਂ। ਚਿੱਟਾ ਪੀਣ ਦੇ ਵਿੱਚ ਵੇਚਣ ਵਾਲਿਆਂ ਨੇ ਤਾਂ ਕਮਾਲ ਕਰਤੀ ਹੈ। ਠੀਕ ਹੈ ਨਾ? ਬੱਚੇ ਜਵਾਨ ਤਾਂ ਜਵਾਨ ਲੱਗੇ ਜਾਂਦੇ, ਨਿੱਕੇ ਨਿੱਕੇ ਬੱਚੇ ਛੱਡ ਕੇ ਜਾਂਦੇ ਲੱਗੇ। ਇਹ ਨਸ਼ਾ ਰੁਕਣਾ ਚਾਹੀਦਾ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪਤਾ ਨਹੀਂ ਪੁਲਿਸ ਪੈਸਾ ਲੈਂਦੀ ਹੈ ਕਿ ਕੀ ਵੱਡੀਆਂ ਖਾਂਦੀ ਹੈ। ਪੁਲਿਸ ਨਹੀਂ ਇਹਨਾਂ ਨੂੰ ਲਿਜਾਂਦੀ। ਠੀਕ ਹੈ ਨਾ? ਨਿੱਕੇ ਨਿੱਕੇ ਬੱਚੇ ਵੇਖੋ, ਛੇ ਕੁੜੀਆਂ ਸੱਤ ਨੇ, ਕਿਹੜੀਆਂ ਰੋਂਦੀਆਂ ਨੇ ਬੈਠੀਆਂ ਸਰ੍ਹਾਣੇ। ਠੀਕ ਹੈ ਨਾ? ਇਹ ਪੁਲਿਸ ਨੂੰ ਮੰਨਣਾ ਚਾਹੀਦਾ ਹੈ। ਤੇ ਐਡੇ ਐਡੇ ਬੱਚੇ, ਨਿੱਕੇ ਨਿੱਕੇ ਭੋਰਾ ਭੋਰਾ ਬੱਚੇ ਰੋਂਦੇ ਧੋਂਦੇ ਨੇ। ਠੀਕ ਹੈ ਨਾ? ਪੁਲਿਸ ਕੋਈ ਕਾਰਵਾਈ ਨਹੀਂ ਕਰ ਸਕਦੀ।
ਪੱਪੂ ਦੀ ਕੁੜੀ ਹੈ। ਅੱਛਾ ਭਾਜੀ, ਬੜਾ ਮਾੜਾ ਕੰਮ ਹੋਇਆ। ਕੀ ਗੱਲ ਕੀ ਬਣੀ?
ਬੋਲ, ਬੋਲ ਪੁੱਤ।
ਨਸ਼ਾ ਕਰਦਾ ਸੀ। ਨੂੰ ਪਤਾ ਨਹੀਂ ਲੱਗਾ, ਜ਼ਿਆਦਾ ਕਰ ਲਿਆ।
ਕਦੋਂ ਦਾ ਕਰਦਾ ਸੀ?
ਹੋ ਗਿਆ ਇਹਨੂੰ ਥੋੜਾ ਹੀ ਟਾਈਮ ਹੋ ਗਿਆ ਕਰਦੇ ਨੂੰ।
ਅੱਛਾ, ਤੇ ਰੋਕਿਆ ਨਹੀਂ?
ਸੁੱਤਾ ਪਿਆ ਸੀ, ਰੋਕਦੇ ਸੀ ਬਹੁਤ, ਨਹੀਂ ਸੀ ਰੁਕਦਾ, ਆਂਹਦਾ ਛੱਡ ਦੂੰਗਾ। ਸੁੱਤਾ ਪਿਆ ਹੀ ਨਹੀਂ ਉੱਠਿਆ, ਮੈਂ ਲਾਇਆ ਤੜਕੇ, ਉੱਠਿਆ ਹੀ ਨਹੀਂ ਦਾ।
ਆਕੜਿਆ ਪਿਆ ਸੀ ਦਿਨ ਚੜ੍ਹਦੇ ਨੂੰ।
ਪਹਿਲਾਂ ਕਦੇ ਇਲਾਜ ਵੀ ਕਰਾਇਆ ਸੀ ਕਿ ਨਹੀਂ?
ਇਲਾਜ ਕਰਾਉਂਦੇ ਸੀ, ਉਹਨੇ ਇੱਕ ਦਿਨ ਹਟ ਜਾਂਦਾ ਸੀ, ਫੇਰ ਲੱਗ ਪੈਂਦਾ ਸੀ।
ਕੰਮ ਕੀ ਕਰਦਾ ਸੀ?
ਕੰਮ ਮਿਸਤਰੀ ਦਾ।
ਅੱਛਾ, ਮਿਸਤਰੀ ਸੀਗਾ।
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਤੇਰੀਆਂ ਸੱਤ ਕੁੜੀਆਂ ਹੀ ਨੇ।
ਆ ਤੁਹਾਡੇ ਸੱਤ ਬੱਚੇ ਆ?
ਹਾਂਜੀ।
ਓਕੇ। ਤੇ ਇਹਨਾਂ ਦਾ ਵੀ ਨਹੀਂ ਕਦੇ ਵਾਸਤਾ ਦਿੱਤਾ ਵੀ ਇਹਨਾਂ ਨੂੰ ਵੇਖ ਕੇ?
ਇਹਨਾਂ ਦਾ ਵਾਸਤਾ ਬਹੁਤ ਦਿੱਤਾ ਸੀ, ਪਤਾ ਨਹੀਂ ਇਹਦੇ ਦਿਮਾਗ ਤੇ ਕੀ ਪੱਟੀ ਚੜ ਗਈ, ਨਹੀਂ ਗੱਲ ਸੁਣਦਾ ਸੀ।
ਮਾਂ ਜੀ।
ਹਾਂਜੀ।
ਨੌਜਵਾਨ ਪੁੱਤ ਚਲਾ ਗਿਆ।
ਹਾਂਜੀ।
ਕੀ ਇਹ ਜਵਾਕ ਰੁਕਦੇ ਨਹੀਂ ਨਸ਼ੇ ਤੋਂ?
ਰੁਕਦੇ ਹੋਣ ਤਾਂ ਫੇਰ ਰੁਕ ਗਏ। ਵੇਚਣ ਵਾਲੇ ਨਹੀਂ ਪੁੱਤ ਰੁਕਦੇ ਪਏ, ਜਿਹੜੇ ਅਗਲੇ ਪਾ ਦਿੰਦੇ ਨੇ, ਆਂਦੇ ਨੇ ਘਰੋਂ ਜੋ ਮਰਜ਼ੀ ਲਿਆਓ। ਮੇਰੇ ਵਰਗੀ ਨੇ ਦੁਪੱਟੇ ਦੇ ਪੱਲੇ ਬੱਧੇ ਹੁੰਦੇ ਨੇ, 500 ਰੁਪਈਆ ਜਾਂ 200 ਤੋਂ ਮਾਂ ਦੇ ਗਲ ਪੈ ਕੇ ਲੈ ਜਾਂਦੇ। ਤੇ ਕੀ ਕਰਨ ਮਾਵਾਂ? ਮਾਵਾਂ ਕੀ ਕਰਨ? ਮਾਵਾਂ ਮਾਰੀ ਦੀਆਂ ਫੜਾ ਦਿੰਦੀਆਂ, ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ ਚੋਂ, ਨਲਕੇ ਪੱਟ ਪੱਟ ਲਾਏ ਜਾਂਦੇ ਨੇ, ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ। ਹੋਰ ਬੇਟਾ ਤੈਨੂੰ ਕੀ ਦੱਸੀਏ?
ਇਹ ਤੇ ਨਸ਼ਾ ਲੈਂਦੇ ਕਿੱਥੋਂ ਆ? ਆਮ ਹੀ
ਤੇ ਪੁੱਤ ਆਪਾਂ ਨੂੰ ਕੀ ਪਤਾ ਹੈ।
ਨਹੀਂ ਤੇ ਫਿਰ ਆਹ ਸਭ ਕੁਝ ਵੇਚ ਕੇ ਤੇ ਪੁਲਿਸ ਜਾਂ ਸਰਕਾਰ ਰੋਕਦੀ ਨਹੀਂ ਨਸ਼ੇ ਨੂੰ?
ਤੇ ਰੋਕਦੇ ਹੋਣ ਤਾਂ ਪਿਓ ਤਾਂ ਇੱਥੋਂ ਤੱਕ ਕਿ ਗੱਲ ਜਾਵੇ, ਰੋਕ ਪਈ ਨਹੀਂ ਹਾਲੇ। ਹਾਂ, ਆਪਣੇ ਪਿੰਡ 'ਚ ਤਾਂ ਰੋਕ ਬਿਲਕੁਲ ਨਹੀਂ ਪਈ। ਪੈ ਜਾਵੇ ਨਾ ਤੇ ਅਜੇ ਆਉਣ ਵਾਲੀਆਂ ਪੀੜ੍ਹੀਆਂ ਸੁਧਰ ਜਾਣ ਬੇਟਾ। ਆਉਣ ਵਾਲੀਆਂ ਜਿਹੜੇ ਨੇ ਨਾ ਬੱਚੇ, ਇਹਨਾਂ ਦੇ ਵੀ ਕਿਤੇ ਜ਼ਿੰਦਗੀ ਚੰਗੀ ਬਣ ਜਾਵੇ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹੁੰਦੇ, ਹੱਥ ਜੋੜਨੇ ਵੀ ਨਸ਼ਾ ਜਿਹੜਾ ਨਾ ਰੋਕੋ। ਹੱਥ ਜੋੜਨੇ।